ਉਹ ਮਾਂ, ਮੈਂ ਤਾਂ ਸਟੇਸ਼ਨ ਤੇ ਬਹਿ ਗਿਆ ਬਲਾਡੇ।
ਕਿ
ਮੈਨੂੰ ਆਇਆ ਸੀਗਾ ਮੈਂ ਤੇਲ ਮਚਾਉਂਦਾ ਕਿੱਧਰ ਜਾਊਂਗਾ। ਮੈਂ ਚੱਲ ਉਰੀ ਬਹਿ ਜਾਂਦੇ ਆ, ਗੱਡੀਆਂ ਹੋਈਆਂ ਜਾਂਦੀਆਂ ਦੇਖੀ ਜਾ, ਮੈਂ ਤਾਂ ਜੀਜਾ ਲੱਗਿਆ ਰਿਹਾ ਚੱਲ।
ਹਾਂ, ਤੇ ਤੈਨੂੰ ਲੈ ਕੇ ਨਹੀਂ ਗਈ ਪੁੱਤ ਅੰਦਰ?
ਉਹ ਮਾਂ ਫਿਰ ਉਹ ਕਹਿੰਦੀ ਮੇਰੇ ਕਹਿੰਦਾ ਸਹੇਲੀਆਂ ਕਹਿੰਦੀਆਂ ਆਏ ਹੋਣਗੀਆਂ ਵਾਹ ਹੋਣਗੀਆਂ, ਕਹਿੰਦੀ ਮੇਰੀ ਬੇਇੱਜ਼ਤੀ ਹੋਊਗੀ ਫਿਰ।
ਲੈ ਕੱਪੜੇ ਧੋ ਦਈਏ।
ਤੋਤੇ ਗੁਰਜੀਤ।
ਹਾਂ ਧੋਤੇ ਭੈਣੇ।
ਲਓ ਬਹੂ ਵਾਲਾ ਜਮੀ ਸਰਿਆ ਪਿਆ ਹੈ।
ਕੀ ਹੋ ਗਿਆ?
ਐਸੀ ਛੱਡੀ ਬੈਠੀ ਆ ਅੰਦਰ ਕਮਰੇ 'ਚ।
ਤੇ ਹਜੇ ਤਾਂ ਗਰਮੀ ਵੀ ਨਹੀਂ ਆਈਗੀ।
ਹੋਰ ਕਿੱਥੇ ਗਰਮੀ ਅੜੀਏ, ਸਾਰੇ ਬੱਲਮ ਚੱਲੀ ਜਾਂਦੀ ਤੀ, ਬਾਹਰ ਪੱਖਾ ਛੱਡੀ ਬੈਠੀ ਐ, ਬਰਾਂਡੇ 'ਚ ਬੈਠੀ ਸੀ ਪਹਿਲਾਂ, ਹੁਣ ਐਸੀ ਛੱਡ ਕੇ ਅੰਦਰ ਬੈਠੀ ਐ।
ਲੈ ਕੋਈ ਕੰਮ ਵੀ ਨਹੀਂ ਕਰਦੀਗੀ।
ਤੁਸੀਂ ਦੇਖੜੀਆਂ ਮਾਂ, ਰੋਟੀ ਬਣੀ ਨਹੀਂ ਅਜੇ?
ਮੈਂ ਪੁੱਤ ਹਜੇ ਰੋਟੀ ਕਿੱਥੇ?
ਰੋਟੀ ਪੁੱਤ ਮੈਂ ਬਣਾਉਣੀ ਆ, ਕੋਈ ਨਹੀਂ, ਉਹ ਤਾਂ ਅਰਸ਼ ਦੀ ਗੱਲ ਕਰਦੇ ਸੀ।
ਮੈਂ ਕੱਪੜੇ ਬਣਾਉਂਦੇ ਅਰਸ਼ ਦੀ ਗੱਲ ਕਰਦੀ ਸੀ, ਪਈ ਆ ਮੌਜ ਨਾਲ ਏਸੀ
ਹੋਰ ਲੈ
ਕਿ ਪਈ ਕੀ ਹੋਇਆ?
ਛੱਡੀ।
ਐਸੀ ਛੱਡ ਰੱਖਿਆ, ਤੂੰ ਪਹਿਲਾਂ ਹੀ ਐਸੀ ਹੋਣੀ।
ਕੁਛ ਦੁਖਦਾ ਦੱਸਦਾ ਹੋਣਾ ਤਾਂ ਪਈ ਹੋਣੀ।
ਕਾਹਨੂੰ ਦੁਖਦਾ, ਮੈਂ ਪੁੱਛਿਆ ਹੀ ਪੁੱਤ ਦੋ ਵਾਰੀ, ਕੁਝ ਨਹੀਂ ਦੁਖਦਾ ਹੈਗਾ।
ਚੱਲ ਭੈਣੇ ਰੋਟੀ ਬਣਾ ਲਾ ਤੂੰ।
ਫਿਰ ਜੇ ਕੰਮ ਨਹੀਂ ਕਰ ਤੁਸੀਂ ਕਹਿ ਨਹੀਂ ਸਕਦੀਆਂ, ਤੁਸੀਂ ਕਹਿ ਦਿਆ
ਸਾਰੇ
ਬਈ ਅਸੀਂ ਤਾਂ
ਕਰੋ ਫਿਰ।
ਪੁੱਤ ਪੱਖੇ ਚੱਲੀ ਜਾਂਦੇ ਨੇ।
ਕਿੰਨੇ ਵਾਰੀ ਕਹਿਤਾ ਤੈਨੂੰ ਕਿਹਾ ਪੁੱਤ, ਤੂੰ ਕਹੇ ਉਹਨੂੰ।
ਮਾਂ ਮੈਂ ਕੀ ਕਹਾਂ ਹੁਣ, ਬੁੜੀਆਂ ਦੀਆਂ ਗੱਲਾਂ ਬੁੜੀਆਂ ਹੀ ਕਹਿੰਦੀਆਂ ਹੁੰਦੀਆਂ ਨੇ, ਮੈਂ ਕੀ ਕਹਾਂ ਉਹਨੂੰ, ਮੈਂ ਚੰਗਾ ਲੱਗਦਾ ਕਹਿੰਦਾ?
ਮੈਂ ਤਾਂ 20 ਵਾਰੀ ਕਹਤਾ, ਦੇਖ ਮੇਰੇ ਤਾਂ ਉਹ ਆਖੇ ਲੱਗਦੀ ਨਹੀਂਗੀ।
ਪੁੱਤ ਕਹਾਉਂਦੀ ਕਿੱਥੇ ਆ ਉਹ, ਤੈਨੂੰ ਪਤਾ ਤਾਂ ਹੈਗਾ ਉਹਦਾ, ਭੱਜ ਕੇ ਪੈਂਦੀ ਆ।
ਚਾਰੇ ਪੈਰ ਚੱਕ ਕੇ ਪੈ ਜਾਂਦੀ ਆ
ਕਹਾਉਣ ਵਾਲੀ ਕਿੱਥੇ
ਹੁਣ ਇੰਨੀ ਕਿੰਨੀ ਗਰਮੀ ਵਾਲੀ ਏਸੀ ਨੂੰ।
ਸੰਤਾਂ ਦੋਨਾਂ ਜਣੀਆਂ ਨੂੰ।
ਹੋਰ ਐਸੀ ਛੱਡ ਰੱਖਿਆ, ਸਾਰੇ ਪੱਖੇ ਚੱਲੀ ਜਾਂਦੇ ਨੇ।
ਲੈ ਬਲਮ ਚੱਲ ਰਹੇ ਸੀ ਆ, ਤੇਰੀ ਮਾਸੀ ਬੰਦ ਕਰਕੇ ਆਈ ਆ ਹੁਣ।
ਹੁਣ ਕੀ ਯਾਰ, ਮੈਂ ਤਾਂ ਉਹੀ ਗੱਲ, ਮੈਂ ਉਦੋਂ ਤੂੰ ਵੀ ਨਹੀਂ ਹਟੀ ਹੈਗੀ, ਹੁਣ ਮੈਂ ਕੀ ਕਹਾਂ ਹੁਣ ਉਹਨੂੰ?
ਚੱਲ ਕੋਈ ਨੀ ਪੁੱਤ, ਮੈਂ ਰੋਟੀ ਬਣਾਉਣੀ ਆ ਤੇਰੀ, ਆ ਜਾ, ਕੋਈ ਨਾ ਖਾ ਲਈ ਤੂੰ।
ਚੱਲ ਰੋਟੀ ਬਣਾਉਂਦੀ ਆ, ਮੈਂ ਕੱਪੜੇ ਧੋਣੇ। ਚੱਲ ਪੁੱਤ ਤੂੰ
ਚੱਲ ਮੈਂ ਰੋਟੀ ਖਾ ਕੇ ਜਾਣਾ ਫਿਰ ਖੇਤ।
ਚੱਲ।
ਚੱਲ ਧੋ ਦੇ ਕੱਪੜੇ ਤੂੰ, ਮੈਂ ਮਾਸੀ ਨੂੰ ਕਹਿ ਦਿੰਦਾ।
ਚੱਲ ਕੋਈ ਨਾ।
ਲੈ ਮਾਸੀ ਮੈਂ ਠਾਉਣਾ ਉਹਨੂੰ, ਠੀਕ ਆ? ਤੂੰ ਐਂ ਕਰ ਰੋਟੀ ਨਾਟੀ ਬਣਾ, ਠੀਕ ਆ?
ਲੈ ਪੁੱਛ ਪੁੱਤ ਉਹਨੂੰ, ਮੈਂ ਬਣਾਉਣੀ। ਹਾਂ ਮੈਂ ਤੇ ਰੋਟੀ ਲਾਉਣੀ ਆ ਪੁੱਤ।
ਮੈਂ ਠਾਉਣਾ ਹੀ ਲੋਟ ਆਉਂਦਾ, ਚੱਲਦਾ ਕੰਮ।
ਪੁੱਛ ਉਹਨੂੰ ਕਿਵੇਂ ਆ।
ਉਹ ਹਰਸ਼, ਉਹ ਬਾਹਰ ਖੋਲ ਦੇ।
ਆ ਜਾਓ ਹੁਣ, ਨੰਗਿਆ ਆਓ। ਕਿੱਧਰ ਅਨਪੜ੍ਹ ਟੋਲੇ ਨਾਲ ਮੱਥਾ ਲੱਗਿਆ ਮੇਰਾ? ਖੁੱਲਾ ਹੀ ਹੈ ਗੇਟ। ਹਾਂ, ਕਿਉਂ ਸਿਖਰ ਦੁਪਹਿਰੇ ਲਹੂ ਪੀਤਾ? ਉਧਰ ਰੱਬ ਨੇ ਅੱਗ ਲਾ ਰੱਖੀ ਹੈ।
ਉਹ ਸਿਖਰ ਦੁਪਹਿਰਾ ਕਿੱਥੇ ਹੋ ਗਿਆ, ਇੰਨੀ ਕਿੰਨੀ ਗਰਮੀ ਆ ਗਈ।
ਹੋਰ ਕੀ ਹੈ, ਤੁਹਾਨੂੰ ਹੀ ਨਹੀਂ ਲੱਗਦੀ ਕਿ ਅਨਪੜ੍ਹ ਹੋ, ਦਿਮਾਗ ਵੀ ਨਹੀਂ ਚੱਲਦਾਗਾ।
ਉਹ ਮੈਂ ਤਾਂ ਐਂ ਕਹਿਣਾ ਪਈ ਕਾਹਤੋਂ, ਕੀ ਹੋਇਆ? ਕੋਈ ਦੁਖਦਾ ਦਰਦ ਤਾਂ ਨਹੀਂ? ਡਾਕਟਰ ਕੋਲੇ ਲੈ ਜਾਣਾਗਾ।
ਹੋਣਾ ਕੀ ਹੈ, ਇੰਨੀ ਗਰਮੀ ਹੈ, ਬਾਹਰ ਨਿਕਲਿਆ ਜਾਂਦਾ? ਉਹ ਤੁਹਾਡੀਆਂ ਬੁੜੀਆਂ ਹੀ ਨੇ, ਪਤਾ ਨਹੀਂ ਕਿਵੇਂ ਪਸ਼ੂਆਂ ਵਾਂਗੂ ਬਾਹਰ ਤੁਰੀਆਂ ਫਿਰਦੀਆਂ।
ਉਹਦਾ ਕੰਮ ਕਰੀ ਜਾਂਦੇ ਨੇ, ਮੈਂ ਤਾਂ ਹੀ ਆਇਆ ਸੀਗਾ। ਮੈਂ ਕੀ ਆ, ਬੁਖਾਰ ਬਖੂਰ ਨਾ ਹੋ ਰਿਹਾ ਹੋਵੇ, ਕੋਈ ਬਿਮਾਰ ਬਮੂਰ ਹੋ ਰਹੀ ਹੋਵੇ।
ਕੁਛ ਨਹੀਂ ਹੋਇਆ ਮੈਨੂੰ, ਕੀ ਹੋਣਾ।
ਮਾਂ ਹੋਰੀ ਤਾਂ ਕਹਿੰਦੀ ਅੰਦਰ ਪਈ ਆ ਹਰਸ਼।
ਕਦੇ ਨਹਾ ਵੀ ਲਿਆ ਕਰੋ, ਇੰਨੀ ਗਰਮੀ ਹੋਈ ਪਈ ਆ।
ਉਹ ਹੁਣ ਖੇਤੋਂ ਆਇਆ ਕੰਮ ਕਰਕੇ, ਹੁਣ ਕਿੱਧਰੋਂ ਨਹਾਲਾਂ ਮੈਂ, ਕੰਮ ਕਰਾਂ ਕਿ ਨਹਾਵਾਂ?
ਨਹਾ ਤਾਂ ਸਕਦਾ ਹੀ ਹੁੰਦਾ ਬੰਦਾ।
ਮੈਂ ਤਾਂ ਰੋਟੀ ਖਾਣ ਆਇਆ ਸੀਗਾ, ਉਹ ਕਹਿੰਦੇ ਹਰਸ਼ ਆਏ ਕਰਕੇ ਅੰਦਰ ਪਈ ਹੈਗੀ। ਮੈਂ ਕਿਹਾ ਚੱਲ ਪੁੱਛਦਾ ਜਾ ਕੇ ਕੀ ਹੋਇਆ ਉਹਨੂੰ।
ਰੋਲਾ ਤਾਂ ਹਾਂ ਪਾਈ ਜਾਂਦੇ ਸੀ, ਜਾਓ ਖਾ ਲਓ ਬਾਹਰ ਜਾ ਕੇ ਰੋਟੀ, ਮੇਰੇ ਤੋਂ ਤਾਂ ਪੱਕਦੀਆਂ ਨਹੀਂ ਗੀਆਂ।
ਉਹ ਰੋਟੀ ਤਾਂ ਮਾਸੀ ਪਕਾਈ ਜਾਂਦੀ ਹੈਗੀ। ਚੱਲ ਠੀਕ ਆ, ਪੈ ਜਾ ਫਿਰ, ਖਾਣਾ ਰੋਟੀ, ਮੈਂ ਤਾਂ ਰੋਟੀ ਖਾ ਖੇਤ ਜਾਣਾਗਾ।
ਜਾਓ ਖਾ ਲਓ, ਤੁਹਾਡਾ ਖੇਤ ਹੀ ਨਹੀਂ ਲੋਟ ਆਉਂਦਾਗਾ, ਮੈਥੋਂ ਨਹੀਂ ਪਕਾ ਕੇ ਦੇਈਦੇ ਪਰੌਂਠੇ।
ਉਹ ਮੈਂ ਕਿਹੜਾ ਫਿਰ ਤੈਨੂੰ ਕਿਹਾ ਰੋਟੀ ਪਕਾ ਦੇ, ਪੈ ਜਾ ਰੈਸਟ ਕਰ ਲਾ।
ਤੇ ਮੈਂ ਪਕਾ ਕੇ ਵੀ ਕਦੇ ਦਿੰਨੀ ਹਾਂ, ਨਾ ਮੈਂ ਕਦੇ ਪਕਾਈਆਂ।
ਹਾਂ ਪੁੱਤ।
ਹਾਂ ਮਾਂ।
ਕੀ ਕਹਿੰਦੀ ਮੈਡਮ?
ਉਹ ਕੀ ਕਹਿਣਾ ਸੀ, ਉਹਦਾ ਤਾਂ ਦਰਦ ਜਿਹਾ ਹੋਈ ਜਾਂਦਾ ਮਾੜਾ ਜਿਹਾ, ਸਿਰ ਜਿਹਾ ਦੁਖੀ ਜਾਂਦਾ ਨਾਲੇ, ਤਾਂ ਕਰਕੇ ਪਈ ਆ ਬਾਹਰ ਲਾਈ।
ਦਰਦ ਤਾਂ ਕਾਹਨੂੰ ਹੁੰਦਾ ਗਾ, ਗੱਲ ਤਾਂ ਕੋਈ ਹੋਰ ਲੱਗਦੀ ਆ।
ਨਾ ਨਾ ਹੀ ਆ ਮਾਂ, ਉਹ ਕਹਿੰਦੀ ਮੈਂ ਦਰਦ ਜਿਹਾ ਹੋਈ ਜਾਂਦਾ ਗਾ, ਤਾਂ ਪਈ ਹੈਗੀ।
ਲੈਂਦਾ ਨਹੀਂ ਪੜ੍ਹੀ ਲਿਖੀ ਨੂੰ ਬਹੂ।
ਲੈ ਮਾਂ, ਹੁਣ ਪੜ੍ਹੀ ਲਿਖੀ, ਹੁਣ ਮੈਂ ਕੀ ਕਹਾਂ ਫਿਰ? ਮੈਂ ਹੁਣ ਕੀ ਕਹਾਂ, ਹੁਣ ਦੱਸੋ ਥੋੜੀ ਜਿਹੀ। ਹੁਣ ਫਿਰ ਉਹ ਕਹਿੰਦੀ ਮੈਂ ਦਰਦ ਹੋਈ ਜਾਂਦਾ, ਉਹਨੂੰ ਮੈਂ ਕਹਾਂ ਕੰਮ ਕਰ।
ਤੇ ਫਿਰ ਦਵਾਈ ਦਵਾ ਲਿਆਂਦਾ?
ਦਵਾਈ ਉਹ ਕਹਿੰਦੀ ਮੈਂ ਲੈ ਕੇ ਨਹੀਂ ਆਉਂਦੀ ਹੈਗੀ, ਫੇਰ ਜਾਊਂਗੀ ਇਹਦੀ ਬਾਅਦ ਚ, ਹਜੇ ਤਾਂ ਪਈ ਆ ਉਹ। ਤੇ ਉਹ ਮਾਸੀ ਨੂੰ ਬੋਲ ਮਾਰ, ਰੋਟੀ ਪੱਕ ਗਈ ਕਿ ਨਾ?
ਭੈਣੇ,
ਹਾਂ ਗੁਰਜੀਤ।
ਰੋਟੀ ਬਣ ਗਈ?
ਬਣ ਗਈ, ਲਿਆਵਾਂ ਪੁੱਤ?
ਹਾਂ ਮਾਸੀ, ਰੋਟੀ ਖਾ ਕੇ ਫਿਰ ਮੈਂ ਜਾਊਂ ਖੇਤ।
ਮੈਂ ਬੋਲਦੀ ਸੀ ਪੁੱਤ।
ਹਾਂ ਮਾਸੀ।
ਮੈਂ ਕਿਹਾ ਸਬਜ਼ੀ ਵੀ ਪਈ ਹੈ ਤੇ ਕੀ ਕੱਦੂ ਦੀ ਖਾਣੀ ਹੈ?
ਕੱਦੂ ਹੀ ਦੇ ਦੇ ਮਾਸੀ, ਕੱਦੂ ਖਾ ਲਾਂਗੇ, ਠੰਡਾ ਹੁੰਦਾ ਨਾਲੇ।
ਕੱਦੂ ਦੀ ਵੀ ਪਈ ਹੈ ਤੇ ਮੂੰਗੀ ਦੀ ਵੀ ਪਈ ਹੈ, ਦਾਲ ਕਿਹੜੀ ਖਾਣੀ ਉਹੀ ਲਿਆ ਦਿੰਦੀ ਆ ਮੈਂ।
ਕੱਦੂ ਹੀ ਖਾ ਲੂੰ ਮੈਂ ਤਾਂ।
ਤੇ ਲੱਸੀ ਲਿਆ ਦਾਂ?
ਹਾਂ, ਲੱਸੀ ਵੀ ਲਿਆ ਦੀ।
ਅੱਛਾ, ਕੀ ਕਹਿੰਦੀ ਸੀ, ਦੁਖਦਾ ਕੁਛ ਉਹਦਾ ਬਹੂ ਦਾ?
ਕਹਿੰਦੇ ਬਹੂ ਦਾ ਕਹਿੰਦਾ ਦਰਦ ਹੋਈ ਜਾਂਦਾ।
ਉਹਦਾ ਸਿਰ ਦੁਖੀ ਜਾਂਦਾ ਉਹ ਕਹਿੰਦੀ ਮੇਰਾ।
ਤੈਨੂੰ ਪਤਾ ਨਹੀਂ ਮੈਡਮ ਦਾ ਸਿਰ ਦੁਖੀ ਜਾਂਦਾ ਹੈਗਾ।
ਪੁੱਤ ਕਾਹਨੂੰ ਕੁਛ ਦੁਖਦਾ, ਐਸੀ ਨੇ ਜਵਾਕ ਪੱਟ ਰੱਖੇ ਨੇ, ਉਹ ਐਸੀ ਕਰਕੇ ਬਸ ਨਾ ਭੱਜੂ ਅੰਦਰ ਨੂੰ, ਭੱਜੂ ਅੰਦਰ ਨੂੰ।
ਇੱਕ
ਉਹ ਫਿਰ ਮਾਸੀ ਮੈਂ ਕੀ ਕਹਾਂ ਫਿਰ, ਮੈਂ ਕਹਾਂ ਵੀ ਕੀ?
ਕੰਮ ਤਾਂ ਕੋਈ ਕਰਦੀ ਨਹੀਂ। ਤੂੰ ਤਾਂ ਪੁੱਤ ਡਰਦਾਂਗਾ।
ਬਥੇਰਾ ਤੈਨੂੰ ਬਿਲਕੇ ਪੁੱਤ ਵੀ ਆਪਣੇ ਦੇਹ ਕੰਮ ਸੁੱਖ ਨਾਲ ਤੈਂ ਕੰਮ ਹੈ ਪਸ਼ੂ ਬਸੇਰੇ ਦਾ ਵੀ ਤੂੰ ਕੋਈ ਚੱਜ ਦਾ ਜਵਾਕ ਲੈ ਲੈਂਦਾ ਕੰਮ ਵਾਲਾ।
ਲੈ ਮੈਂ ਤਾਂ ਕੱਪੜੇ ਕੱਢ ਕੇ ਆਵਾਂ, ਇਹਦਾ ਡਰਦਾਗਾ। ਨਹੀਂ, ਇਹਦਾ ਦੀ ਬਹੂ ਤਾਂ ਡਰਦਾਗਾ।
ਹੋਰ ਹੁਣ ਲਾਊ ਐਸੀ ਬੱਲਮ ਛੱਡ ਦੂਗੀ ਸਾਰੇ ਸਾਰਾ।
ਚੱਲ ਮਾਸੀ ਰੋਟੀ ਲਿਆ ਤੂੰ।
ਲਿਆਉਣੀ ਆ ਪੁੱਤ।
ਬੜਾ ਪੰਗਾ ਕਰ ਲਿਆ ਉਹ ਤਾਂ, ਉਹੀ ਗੱਲ ਆ, ਸੋਹਣੀ ਪਿੱਛੇ ਤੁਰਿਆ ਫਿਰਿਆ ਮੈਂ ਵੀ, ਗੱਲ ਇਹਨਾਂ ਦੀ ਵੀ ਸਹੀ ਆ ਗਈ। ਮੈਂ ਤਾਂ ਐਂ ਕਰੀ ਗਿਆ ਚੜਾਈ ਹੋਊ ਪਿੰਡ 'ਚ, ਜਦੋਂ ਲੈ ਕੇ ਜਾਇਆ ਕਰੂ ਬਹੂ, ਲੋਕ ਆਖਿਆ ਕਰਨਗੇ ਉਹ ਸੁੱਖ ਦੀ ਬਹੂ ਕਿੰਨੀ ਸੋਹਣੀ ਆ। ਵੀ ਹੁਣ ਉਹੀ ਕੰਮ ਹੋ ਗਿਆ, ਕੰਮ ਤਾਂ ਕਰਦੀ ਨਹੀਂ ਗੀ ਉਹ।
ਆ ਗਏ ਸੁੱਖ ਤੁਸੀਂ?
ਹਾਂ, ਹਰਸ਼ ਆ ਗਿਆ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ, ਮੇਰੀ ਨਾ ਫਰੈਂਡ ਦਾ ਬਰਥਡੇ ਹੈ ਰੁਪਿੰਦਰ ਦਾ, ਤੇ ਆਪਣੇ ਉੱਥੇ ਜਾਣਾ ਕੱਲ੍ਹ ਨੂੰ।
ਹਾਂ। ਕਿੱਥੇ ਬਲਾਡੇ ਜਾਣਾ?
ਹਾਂ, ਬੁਢਲਾਡੇ ਰੈਸਟੋਰੈਂਟ 'ਚ।
ਬਾਅਦ ਤਾਂ ਚੱਲਾਂਗੇ ਯਾਰ, ਤੂੰ ਮੰਮੀ ਨੂੰ ਪੁੱਛ ਲਿਆ?
ਮੰਮੀ ਨੂੰ ਕੀ ਪੁੱਛਣਾ, ਮੰਮੀ ਆਪਾਂ ਨੂੰ ਕੀ ਰੋਕੂਗੀ? ਬਰਥਡੇ ਤਾਂ ਅੱਜ ਕੱਲ੍ਹ ਆਮ ਹੀ ਆ, ਸਾਰੀ ਪਾਰਟੀ ਕਰਦੇ ਨੇ।
ਉਹ ਹੈਗਾ ਤਾਂ ਆਮ ਆ, ਪਰ ਤੈਨੂੰ ਪਤਾ ਆਪਣੇ ਟੱਬਰ ਦਾ, ਨਾਲੇ ਫਿਰ ਨਹੀਂ ਜਾਣ ਦਿੰਦੇ ਨਾ, ਤੈਨੂੰ ਪਤਾ ਤਾਂ ਹੈਗਾ ਯਾਰ।
ਇਹਨਾਂ ਨੂੰ ਕੀ ਪਤਾ, ਮੰਮੀ ਹੋਰੀ ਕਿਹੜਾ ਪੜ੍ਹੀਆਂ ਲਿਖੀਆਂ ਨੇ, ਨਾਲੇ 2 ਦਿਨਾਂ ਨੂੰ ਮੇਰਾ ਬਰਥਡੇ ਹੋਊਗਾ, ਤੁਸੀਂ ਮਨਾਓਗੇ ਨਾ?
ਉਹ ਤਾਂ ਗੱਲ ਵੱਖਰੀ ਯਾਰ, ਚਾ ਪੁਰਾਣੇ ਟਾਈਮ ਦਾ ਸਿਸਟਮ ਆ ਨਾ, ਫਿਰ ਉਹ ਤਾਂ ਪਹਿਲਾਂ ਵਾਲੇ ਜ਼ਮਾਨੇ ਦੀਆਂ ਨੇ ਯਾਰ, ਹੁਣ ਉਹ ਕਿੱਥੇ ਮਨਾਉਂਦੀਆਂ ਨੇ ਜਨਮ ਜਨਮ ਜਨਮ।
ਹੁਣ ਮੈਨੂੰ ਤਾਂ ਜਾਣਾ ਹੀ ਪਊਗਾ।
ਫਿਰ ਤੂੰ ਇਕੱਲੀ ਥੋੜੀ ਜਾਏਂਗੀ ਹੁਣ।
ਫਿਰ ਤੁਸੀਂ ਵੀ ਮੇਰੇ ਨਾਲ ਹੀ ਚੱਲੋਗੇ।
ਚੱਲ ਤੂੰ ਐਂ ਕਰ, ਟੈਨਸ਼ਨ ਨਾ ਲੈ, ਮੈਂ ਮੰਮੀ ਨਾਲ ਕਰਦਾ ਗੱਲ ਜਾ ਕੇ।
ਗੱਲ ਕੀ ਕਰਨੀ ਆ, ਸਿੱਧਾ ਮੰਮੀ ਨੂੰ ਕਹਿ ਦਿਓ ਵੀ ਜਾਣਾ ਤਾਂ ਜਾਣਾ ਹੀ ਹੈ ਬਸ।
ਚੱਲ ਪੁੱਛਦਾ ਫਿਰ ਮੈਂ ਜਾ ਕੇ, ਕਿਉਂ ਉਹ ਕਰਦੀ ਹੈਗੀ ਤੂੰ?
ਤੁਸੀਂ ਵੀ ਥੱਲੇ ਲੱਗੇ ਫਿਰਦੇ ਹੋ ਮੰਮੀ ਹੋਰਾਂ ਦੇ।
ਲੈ ਥੱਲੇ ਲੱਗਣ ਵਾਲੀ ਗੱਲ ਹੈ ਜੀ ਯਾਰ, ਹਰਸ਼ ਯਾਰ ਪੁੱਛਣ ਦਾ ਤਾਂ ਹੱਕ ਹੀ ਬਣਦਾ, ਹੁਣ ਕਿਤੇ ਵੀ ਜਾਣਾ ਬਿਨਾਂ ਦੱਸੇ ਥੋੜੀ ਜਾਵਾਂਗੇ ਆਪਾਂ।
ਤੇ ਫਿਰ ਆਪਣੀ ਲਾਈਫ ਆਪਾਂ ਕੁਛ ਮਰਜ਼ੀ ਕਰੀਏ, ਹਾਂ ਪੁੱਛਦੇ ਥੋੜ੍ਹੀ ਰਵਾਂਗੇ ਹਰ ਟਾਈਮ।
ਉਹ ਆਹ ਕੰਮ ਸ਼ਹਿਰਾਂ 'ਚ ਚੱਲਦਾ, ਪਿੰਡਾਂ 'ਚ ਨਹੀਂ ਚੱਲਦਾ ਹੁੰਦਾ ਇਹੋ ਜਿਹਾ ਕੰਮ।
ਵੱਡੇ ਪਿੰਡਾਂ ਵਾਲੇ।
ਹੱਥਾਂ ਨੂੰ ਪਤਾ ਨਹੀਂ ਕੀ ਹੋ ਰਿਹਾ ਹੈਗਾ।
ਪਤਾ ਨਹੀਂ ਲਾਲ ਜਿਹੇ ਹੋ ਰਹੇ ਨੇ ਹੱਥ।
ਉਹਨਾਂ ਦਾ ਮੀਆਂ ਬੀਵੀ ਦਾ ਕੀ ਉਲਝ ਰਿਹਾ ਅੰਦਰ?
ਮੈਨੂੰ ਕੀ ਪਤਾ ਗਾ, ਆਈ ਤਾਂ ਤੂੰ ਉੱਥੋਂ।
ਆਏ ਹਾਏ, ਮੈਨੂੰ ਤਾਂ ਸਮਝ ਤਾਂ ਆਉਂਦੀ ਨਹੀਂ ਉਹਨਾਂ ਦੀ, ਅੰਦਰ ਹੀ ਬੈਠੇ ਨੇ। ਹੋਊਗੀ ਤਿਆਰੀ ਕਿਧਰੇ ਜਾਣ ਦੀ।
ਕੋਈ ਫਰਮਾਇਸ਼ ਲਾਉਂਦੀ ਹੋਊਗੀ ਮੈਡਮਾ।
ਹੋਰ ਹਾਂ, ਮੈਨੂੰ ਤਾਂ ਆਪ ਹੀ ਲੱਗੀ ਜਾਂਦਾ।
ਹੂੰ।
ਕੀ ਹੋ ਰਿਹਾ ਵਾ?
ਬਾਈ ਪੁੱਤ।
ਹੱਥ ਹੱਥ ਜੇ ਕਰੀ ਜਾਂਦੀ ਆ, ਕੀ ਹੋ ਰਿਹਾ ਗਾ?
ਕੁਛ ਨਹੀਂ ਆ, ਪਤਾ ਨਹੀਂ ਕੀ ਹੋ ਰਿਹਾ, ਹੱਥ ਦੇ ਸੁੰਨ ਹੋ ਰਹੇ ਨੇ।
ਵੇ ਸਰਫ ਮਾੜੀ ਦੇਤੀ ਪੁੱਤ ਐਤਕੀ ਮਿੱਠੂ ਬਾਣੀ ਨੇ।
ਉਹਦਾ ਅਲਰਜੀ ਹੋ ਜਾਂਦੀ ਹੈਗੀ।
ਹਾਂ
ਉਹ ਸਰਫ ਕਰ ਦਿੰਦੀ ਹੱਥਾਂ ਨੂੰ।
ਹਾਂ ਹਾਂ, ਕੀ ਕਹਿੰਦਾ ਸੀ ਪੁੱਤ?
ਤੇ ਮੈਂ ਤੈਨੂੰ ਐਂ ਕਹਿੰਦਾ ਸੀਗਾ, ਕੱਲ ਨੂੰ ਹਰਸ਼ ਦੀ ਫਰੈਂਡ ਦਾ ਕਿਸੇ ਦਾ ਜਨਮ ਦਿਨ ਹੈਗਾ, ਬਲਾਡੇ।
ਹਾਂ
ਉਹ ਕਹਿੰਦੀ ਬਲਾਡੇ ਜਾਣਾ ਹੈਗਾ ਤੇ ਵਗ ਜਾਂਦੇ ਨਾਲ ਕੱਲ ਨੂੰ ਮੈਂ।
ਭਈ ਆਪਦੀ ਮਰਜ਼ੀ ਕਰੋ, ਅੱਗੇ ਕਿਹੜਾ ਸਾਡੇ ਪੁੱਛ ਕੇ,
ਦੇਖ ਲੈ, ਨਵੀਆਂ ਹੀ ਗੁੱਡੀਆਂ, ਨਵੀਂ ਪਟੋਲੇ, ਕੀ ਹੈ ਜਨਮ ਦਿਨਾਂ ਨੂੰ?
ਓਏ ਅੱਜ ਕੱਲ ਤਾਂ ਮਾਸੀ ਮਨਾਉਂਦੇ ਨੇ ਸਾਰੇ।
ਮਨਾਉਂਦੇ ਤਾਂ ਹੈਗੇ ਨੇ ਪੁੱਤ, ਫਿਰ ਆਪਣਾ ਵੀ ਲੋਟ ਦੇਖੋ ਨਾ।
ਆਪਾਂ ਨੂੰ ਕਿਹੜਾ ਅੱਗੇ ਪੁੱਛ ਕੇ ਗਏ ਵੀ ਹੁਣ ਪੁੱਛਣਗੇ ਆਪਣ ਤੋਂ। ਜਿਵੇਂ ਉਹਨੇ
ਆਹ ਮੁੰਡਾ ਜਿਹਾ ਵੀ ਆਪ ਮਹਾਰੇ ਹੋ ਰਿਹਾ ਉਹੀ।
ਜਿਵੇਂ ਉਹ ਹੁਕਮ ਲਾ ਦਿੰਦੀ ਆ, ਉਹ ਵੀ ਇਹਨੂੰ ਮੰਨਣਾ ਪੈਂਦਾ ਹੈਗਾ ਢੁੱਡੂ ਨੂੰ।
ਉਹ ਮਾਸੀ ਫਿਰ ਪਹਿਲਾਂ ਮਨਾਉਂਦੇ ਸੀ, ਹੁਣ ਫਿਰ ਜਾਣਾ ਤਾਂ ਪਊਗੀ ਮੈਨੂੰ ਨਾਲ ਉਹਦੇ ਨੂੰ। ਉਹ ਕਹਿੰਦੀ ਮੈਂ ਤਾਂ ਜਾਊਂਗੀ ਕਹਿੰਦੀ ਫਿਰ।
ਪੁੱਤ, ਆਪਦਾ ਲੋਟ ਦੇਖ, ਕੁਛ ਨਹੀਂ ਕਹਿਣਾ।
ਉਹ ਕਹਿੰਦੀ ਜਾ ਚਾਹੇ ਤੂੰ ਨਾ ਜਾ, ਮੈਂ ਤਾਂ ਜਾਊਂਗੀ। ਹੁਣ ਚੰਗੀ ਕੱਲੀ ਸੋਹਣੀ ਲੱਗਦੀ ਫਿਰ ਬੱਸ ਚੜ੍ਹਦੀ ਉਹ।
ਚੱਲ ਭਾਈ ਆਪਦਾ ਲੋਟ ਦੇਖੋ, ਆਪਦਾ ਲੋਟ ਦੇਖੋ, ਅਸੀਂ ਤਾਂ ਕੁਛ ਨਹੀਂ ਕਹਿੰਦੇ ਹੈਗੇ।
ਬੱਸ ਚੜਾ ਦਵਾਂ ਉਹਨੂੰ ਕਿਸੇ ਨਾਲ?
ਘਰੇ ਜਨਮ ਦਿਨ ਹੈ, ਕੋਈ ਕੰਮ ਉਹ ਨਹੀਂ ਕਰਦੀ ਹੈਗੀ, ਦੱਸ ਪੈਸੇ ਲਵਾਈ ਜਾਊ ਸਾਰਾ ਦਿਨ।
ਉਹ ਚੱਲ ਕੋਈ ਗੱਲ ਨਹੀਂ, ਘੰਟਾ ਕੁ ਲੈ ਜਾਊਂਗਾ ਮਾਸੀ, ਮੁੰਡਾ ਆਊਂਗਾ ਮੈਂ।
ਕਿਤੋਂ ਵੀ ਜਾਣਾ ਹੋਵੇ 5000 ਤੋਂ ਬਿਨਾਂ ਤਾਂ ਉਹ ਤੁਰਦੀ ਨੀ ਗੀ। ਤਾਂ ਇੰਨੇ ਪੈਸੇ ਭਾਈ ਕਿੱਥੇ ਆਉਂਦੇ ਨੇ? ਆਪਦੀਆਂ ਵੀ ਕਬੀਲਦਾਰੀਆਂ ਨੇ। ਅਸੀਂ ਕਿੰਨੀਆਂ ਕੁ ਮਨਾਏ ਨੇ ਜਨਮ ਦਿਨ, ਕਿੰਨੀਆਂ ਕੁ ਸਹੇਲੀਆਂ ਦੇ ਗਏ ਆ ਅਸੀਂ।
ਦੇਖ ਮੈਂ ਮੈਨੂੰ ਤਾਂ ਹੁਣ ਗਲ ਪਿਆ ਢੋਲ ਵਜਾਉਣਾ ਪਊ, ਠੀਕ ਹੈ?
ਨਵੀਂ ਗੱਲਾਂ ਬਸ।
ਫਿਰ ਮੈਂ ਵੀ ਕੀ ਕਰਾਂ ਫਿਰ?
ਵਜਾ ਲਾ ਭਾਈ, ਤੂੰ ਵਜਾ ਲਾ ਢੋਲ, ਮਰਜ਼ੀ ਆ ਤੇਰੀ ਭਾਈ, ਤੁਸੀਂ ਆਪਦੀ ਮਰਜ਼ੀ ਕਰੋ, ਅਸੀਂ ਤਾਂ ਕੁਛ ਨਹੀਂ ਕਹਿੰਦੇ।
ਤੇ ਨਾਲੇ ਪੁੱਤ ਆਥਣ ਹੋ ਰਿਹਾ ਹੁਣ, ਕੋਈ ਸਬਜ਼ੀ ਲਿਆ ਦੇ ਮੈਨੂੰ, ਕਰ ਲਈਏ ਟਾਈਮ ਨਾਲ।
ਚੱਲ ਹੁਣ ਮੈਂ ਸਬਜ਼ੀ ਲਿਆ ਦਾਂ, ਕੱਲ ਨੂੰ ਮੈਂ ਵਗ ਜੂ ਘੰਟਾ ਕੁ।
ਸਾਨੂੰ ਕਿਹੜਾ ਹੁਣ ਉਹਦਾ ਸੁੱਖ ਹੈ, ਕੋਈ ਵੀ ਨਾਲ ਕਰਾ ਦੂਗੀ।
ਅਸੀਂ ਤਾਂ ਭਾਈ ਦੋਨਾਂ ਨਹੀਂ ਕਰਨਾ
ਕੀ ਲਿਆ ਕੇ ਦੇਵਾਂ? ਆਲੂ ਪਕੌੜੀਆਂ ਲਿਆਵਾਂ?
ਲਿਆ ਪੁੱਤ ਕੋਈ ਜਿਹੜੀ ਤੈਂ ਖਾਣੀ ਉਹ ਲਿਆਈ, ਤੂੰ ਆਪਦੇ ਪਸੰਦ ਦੀ ਲਿਆ
ਕੁਛ। ਲਿਆ ਜਾਂ ਮੈਡਮ ਨੂੰ ਪੁੱਛ ਲੈ ਕੀ ਖਾਊਗੀ, ਫਿਰ ਉਹ ਬਣਾ ਦਾਂਗੇ,
ਤੇ ਉਹ ਬਣਾ ਲਾਂਗੇ ਫਿਰ। ਉਹ ਤਾਂ ਕਹਿ ਦੂਗੀ ਮੈਂ ਤਾਂ ਮਟਰ ਪਨੀਰ ਖਾਣਾ, ਹੁਣ ਕਹਿ ਦੂ ਉਹ ਤਾਂ, ਉਹਨੂੰ
ਚੱਲ ਕੋਈ ਗੱਲ ਨਹੀਂ ਮਾਂ,
ਫਿਰ ਉਹ ਵੀ ਬਣਾ ਦਾਂਗੇ, ਕੋਈ ਨਾ ਉਹ ਵੀ ਬਣਾ ਦਾਂਗੇ, ਜਿਵੇਂ
ਕੋਈ ਪਰਵਾਹ।
ਚਲੋ ਕੋਈ ਗੱਲ ਨਹੀਂ ਮਾਂ, ਲਿਆਉਣਾਗਾ ਮੈਂ।
ਕਹੂਗੀ ਆਪਾਂ ਤਾਂ ਉਹਦੇ ਹੁਕਮ ਤੇ ਆ।
ਚੱਲ ਲਿਆ ਪੁੱਤ, ਜਿਹੜੀ ਤੂੰ ਖਾਣੀ ਆ ਉਹ ਲਿਆ।
ਲੈ ਦੇਖ ਲੈ, ਅੱਗੇ ਕਿਹੜਾ ਆਪਾਂ ਜਨਮ ਦਿਨ ਮਨਾਏ ਸੀ ਕਿਤੇ ਆਪਾਂ, ਕਿੰਨੀਆਂ ਕੁ ਸਹੇਲੀਆਂ ਦੇ ਗਈਆਂ ਆਈਆਂ।
ਹਾਂ ਨਵੀਂ ਪੁੱਛਣਾ ਮੈਂ ਕਿਹਾ ਮੁੰਡਾ ਜਾ ਵੀ ਵਿਚਾਰਾ ਜਮੀ ਬਸ ਬੋਲ ਹੀ ਨਾ, ਆਪਣਾ ਵੀ ਲੂਣਾ ਥੋੜਾ ਜਿਹਾ ਮਾਂ, ਜਮੀ ਨਹੀਂ ਕਰੜੀ ਕਰਦਾ ਮਾੜੀ ਮੋਟੀ।
ਇਹ ਤਾਂ ਮਗਰ ਲੱਗ ਰਿਹਾ। ਮਗਰ ਲੱਗ ਰਿਹਾਗਾ ਜਮੀ ਨੀ, ਹੁਣ ਤਾਂ ਅੱਤ ਚੱਕ ਰੱਖੀ ਹੈ, ਜਦੋਂ ਜਾਣਾ 5000 ਤੋਂ ਬਿਨਾ ਜਾਂਦੀ ਨੀਗੀ।
ਹੱਥ ਚੱਕ ਰੱਖੀ ਐ, ਕਾਗਜ਼ਾਂ ਵਾਂਗੂ ਪੈਸੇ ਵਰਤਦੇ ਨੇ ਪੁੱਤੇ ਦਾ। ਕੀ ਕਰੂ ਅਗਲਾ ਕੰਮ ਵਾਲਾ?
ਹਾਂ, ਕੀ ਕਰਨਾ ਗਾ ਕੰਮ ਵਾਲਾ ਕਮਾ ਕੇ, ਕੱਲਾ ਜਾਣਾਗਾ ਕਮਾਉਣ ਵਾਲਾ।
ਕੱਲਾ ਜਾਣਾ। ਲੈ ਮੈਂ ਲੱਗਾ ਚੁੱਲ੍ਹੇ ਲਵੇ, ਤੂੰ ਵੀ ਧਾਰਾਂ ਧੂਰਾਂ ਦੇਖ ਲੈ ਬਾਈ, ਚੋਲਾ ਧਾਰਾਂ ਗਿਆ ਮੁੰਡਾ ਤਾਂ ਸਬਜ਼ੀ ਲੈਣ ਗਿਆ ਮੁੰਡਾ।
ਚੱਲ ਬਣੇ, ਮੈਂ ਤਾਂ ਲੱਗ ਬਣੇ ਜਾਨੀ ਆ ਚੋਨੀ, ਆਪਾਂ ਨੂੰ ਤਾਂ ਕਰਨਾ ਪਊਗਾ। ਇਹ ਨਹੀਂ ਕਰਦਾ ਕਰਦੀ ਗੀ ਕੁਛ ਵੀ।
ਮੰਮੀ, ਮੰਮੀ,
ਹਾਂ ਦੱਸ,
ਮੰਮੀ, ਮੈਂ ਤਾਂ ਐਂ ਕਹਿੰਦੀ ਸੀ ਮੈਨੂੰ 5000 ਰੁਪਇਆ ਦੇ ਦਿੰਦੇ,
ਕੀ ਕਰਨਾਗਾ?
ਮੈਂ ਬਰਥਡੇ ਪਾਰਟੀ ਤੇ ਨੀ ਜਾਣਾ।
ਤੇ ਇੰਨੇ ਇੰਨੇ ਪੈਸੇ ਹੁੰਦੇ ਨੇ,
ਲੈ 5000 ਹੀ ਮੰਗਿਆ ਮੈਂ, ਕਿੰਨੇ ਕੁ ਮੰਗ ਲਏ? ਕੋਈ ਰਕਮ ਹੈ ਕੋਈ 5000 ਦੀ?
6 ਮਹੀਨੇ ਸੌਦਾ ਹੋਊਗਾ 5000 ਦਾ।
ਲੈ 6 ਮਹੀਨੇ ਤੋਂ ਮੈਂ ਤੁਹਾਡੇ ਤੋਂ 5000 ਰੁਪਇਆ ਮੰਗਿਆ, ਉੱਥੇ ਤਾਂ ਮੈਂ ਦਿਨ ਦਿਨ ਦਾ ਖਰਚ ਦਿੰਦੀ ਸੀਗੀ।
ਤੇ ਉਹਦੇ ਵੀ ਤੂੰ 5000 ਲੈ ਕੇ ਗਈ ਆ, 2 ਮਹੀਨੇ ਹੋਏ ਨੇ।
ਕਿੱਦਣ ਤੁਸੀਂ ਮੈਨੂੰ 5000 ਦੇਤਾ?
ਤੇ ਉਹਦੇ ਲੜਕੇ ਲੈ ਕੇ ਗਈ, ਪਤਾ ਨਹੀਂ ਕਹਿੰਦੀ ਕੀ ਲਿਆਉਣਾ, ਮੇਕਅਪ ਦਾ ਸਮਾਨ ਲਿਆਉਣਾ ਕਹਿੰਦੀ ਮੈਂ।
ਹਾਂ ਤੇ ਫਿਰ ਮੈਂ ਲੋੜ ਵਾਸਤੇ ਹੀ ਲਏ ਸੀਗੇ, ਤੁਸੀਂ ਤਾਂ ਲੱਗੇ ਪਏ ਹੋ ਜਿਵੇਂ ਪਤਾ ਨਹੀਂ ਕਿੰਨੇ ਕੁ ਮੰਗ ਲਏ।
ਲੈ ਬਰਥਡੇ ਬਰਥਡੇ ਕਿਹੜੇ ਬਰਥਡੇ?
ਤੁਸੀਂ ਮੈਨੂੰ 5000 ਰੁਪਇਆ ਦੇ ਦਿਓ, ਬਾਹਲੀਆਂ ਗੱਲਾਂ ਨਾ ਕਰੋ ਮੇਰੇ ਨਾਲ।
ਮੇਰੇ ਕੋਲ ਤਾਂ ਹੈ ਹੀ ਨਹੀਂਗਾ,
ਕੋਈ ਨਹੀਂ, ਮੈਂ ਸੁੱਖ ਨਾਲ ਗੱਲ ਕਰਦੀ ਆ ਫਿਰ।
ਜਾ ਕਰ ਲਾ। ਲੈ ਸਾਡੇ ਵੇਲੇ ਕਿਹੜੇ ਹੈਪੀ ਬਰਥਡੇ ਸੀ, ਉਦੋਂ ਨਹੀਂ ਸੀਗੇ ਹੈਪੀ ਬਰਥਡੇ। 5-5000 ਮੰਗਦੀ ਆ, ਲੈ ਸੌਦਾ ਨਹੀਂ ਖਾਵਾਂਗੇ 6 ਮਹੀਨਿਆਂ ਦਾ, ਦੇ ਦੇ ਇਹਨੂੰ 5000 ਮਹਾਰਾਣੀ ਨੂੰ।
ਸੁੱਖ ਹੋ ਗਏ ਤਿਆਰ?
ਹਾਂ ਅਰਸ਼, ਹੋ ਗਿਆ ਤੇਰਾ ਮੈਂ ਤਾਂ।
ਤੇ ਆਹ ਕੀ ਕੱਪੜੇ ਪਾਏ ਨੇ? ਕੋਈ ਕੱਪੜੇ ਨੇ ਆਪਦੇ ਤਾਂ ਸਾਡੇ ਸਿਰ ਹੀ ਨਹੀਂ ਪਾਉਂਦੇਗੇ।
ਉਹ ਮੈਂ ਕਾਲੇ ਦੇ ਮੰਗ ਕੇ ਲਿਆਏਗਾ ਯਾਰ, ਮੇਰੇ ਕੱਪੜੇ ਤਾਂ ਤੈਨੂੰ ਪਤਾ ਖਰਾਬ ਹੋ ਰਹੇ ਨੇ ਸਾਰੇ।
ਲਿਆਉਣੇ ਕਦੋਂ ਨੇ ਫਿਰ? ਮੈਂ ਨਹੀਂ ਤੁਹਾਨੂੰ ਨਾਲ ਲੈ ਕੇ ਜਾਂਦੀ ਗੀ, ਗੇਟ ਮੂਹਰੇ ਤਾਰ ਕੇ ਮੁੜ ਆਇਓ।
ਕੋਈ ਨਾ ਲੈ ਆਊਂ ਕੱਪੜੇ ਮੈਂ। ਕੋਈ ਨਾ, ਤੈਨੂੰ ਬਾਅਦ ਚ ਤਰ ਕੇ ਮੁੜ ਆਊਂਗਾ।
ਤੇ ਨਾਲੇ ਮੈਂ ਤਾਂ ਐਵੇਂ ਕਹਿੰਦੀ ਸੀ, ਮੰਮੀ ਤੋਂ 5000 ਰੁਪਈਆ ਮੰਗਿਆ ਸੀਗਾ, ਉਹ ਕਹਿੰਦੀ ਮੈਂ ਤਾਂ ਦਿੰਦੀ ਨੀ ਗੀ।
ਤੇ ਤੂੰ ਵੀ ਉਹੀ ਮੰਗ ਲੈ ਯਾਰ, ਤੈਨੂੰ ਪਤਾ ਤਾਂ ਹੈਗਾ ਨਾ ਮੰਮੀ ਦਾ। ਕੋਈ ਗੱਲ ਨਹੀਂ, ਤੈਨੂੰ ਮੈਂ ਆੜਤੀ ਫੜ ਕੇ ਦੇ ਜੂੰ, ਠੀਕ ਆ ਉੱਥੇ।
ਠੀਕ ਹੈ, ਤੇ ਨਾਲੇ ਆ ਮੋਟਰਸਾਈਕਲ ਤੇ ਜਾਓਗੇ ਹੁਣ ਤੁਸੀਂ?
ਉਹ ਜਾਵਾਂ ਤਾਂ ਮੋਟਰਸਾਈਕਲ ਤੇ, ਹੁਣ ਕਦ ਜਾਵਾਂਗੇ ਹੋਰ ਫਿਰ?
ਲੰਡੀ ਜੀ ਪੂਛ ਵਾਲੇ ਤੇ ਪੂਛ ਤੇ ਲਵਾ ਨਹੀਂ ਸਕਦੇਗੇ ਤੁਸੀਂ।
ਉਹ ਚੱਲ ਕੋਈ ਗੱਲ ਨਹੀਂ, ਤੂੰ ਆ ਜਾ, ਬਹਿ ਜਾ। ਉਹ ਨਾ ਰੌਲਾ ਪਾਈ ਜਾ ਕਰ, ਬਹਿ ਜਾ, ਆ ਜਾ।
ਮੈਂ ਤਾਂ ਗੱਡੀ ਤੇ ਜਾਂਦੀ ਸੀ, ਤੁਸੀਂ ਨੇ ਤਾਂ ਬੇਇੱਜ਼ਤੀ ਕਰਵਾਉਣੀ ਹੈ ਮੇਰੀ ਬਸ।
ਉਹ ਇਹਦੇ ਚ ਬੇਇੱਜ਼ਤੀ ਵਾਲੀ ਗੱਲ ਆ ਯਾਰ।
ਮੈਂ ਤਾਂ ਗੱਡੀ 'ਚ ਬੈਠ ਕੇ ਵੀ ਸਨਸਕ੍ਰੀਨ ਲਾਉਂਦੀ ਸੀ, ਦੇਖ ਲਓ ਕਿੰਨੀ ਧੁੱਪ ਹੈ।
ਉਹ ਇੰਨੀ ਗਰਮੀ ਤਾਂ ਹੋਈ ਵੀ ਨਹੀਂ ਅਰਸ਼।
ਹੋਈ ਨਹੀਂ ਕਿ ਮੇਰੇ ਮੂੰਹ ਤੇ ਸਾਰੇ ਟੈਨ ਪੈ ਜੂਗੀ ਸੂਰਜ ਦੀ ਧੁੱਪ ਦੀ।
ਕੋਈ ਗੱਲ ਨਹੀਂ, ਤੂੰ ਮੂੰਹ ਪਲੇਟ ਕੇ ਬਹਿ ਜਾ।
ਚੱਲੋ ਤੁਸੀਂ।
ਕੋਈ ਗੱਲ ਨਹੀਂ।
ਲੈ
ਲਾ ਮੈਨੂੰ ਲੱਗਦਾ ਕੱਪੜੇ ਆਪਦੇ ਪਿਓ ਵਾਲੇ ਪਾ ਕੇ ਲੈ ਗਿਆ ਮੁੰਡਾ ਜਾ ਹਨਾ।
ਝੁੱਡੂ ਤਾਂ ਹੈਗਾ ਗਾ, ਮਗਰ ਲੱਗ ਕੇ ਉੱਡ ਗਿਆ। ਲੈ
ਜਮੀ ਲੂਣਾ ਕੁਛ ਹੀ ਨਹੀਂ ਕਹਿੰਦਾ ਉਹਨੂੰ ਆ ਵੀ, ਮੈਨੂੰ ਲੱਗਦਾ ਉਹ ਮੇਮ ਦਾ ਇੱਥੇ ਹੀ ਰਹਿ ਗਿਆ ਹਨਾ। ਕੀ ਐ ਨਹੀਂ ਇਹ।
ਇਹ ਮੇਕਅਪ ਜਾਗਾ। ਦੇਖ ਲੈ, ਆਪਾਂ ਤਾਂ ਕਿਤੇ ਸਮੋਸਾ ਨਹੀਂ ਖਾਦਾ ਸੀਗਾ, ਉੱਥੇ ਜਾ ਕੇ ਮੁੜਿਆ ਆਉਂਦੀਆਂ, ਪਾਣੀ ਦੀ ਘੁੱਟ ਨਹੀਂ ਪੀਂਦੀ ਸੀ, ਕੋਈ ਪਿੰਡ ਦਾ ਨਾ ਦੇਖ ਲੈ। ਇਹ ਮਾਂ ਤੇ ਲੈ ਗੱਡੀ ਤੋਂ ਬਿਨਾਂ ਤਾਂ ਇਹ ਜਾਂਦੀ ਨੀ ਗੀ।
ਨਾਲੇ 2 ਰੁਪਈਆ ਦਾ ਦਿੰਦੇ ਸੀ ਉਦੋਂ ਤਾਂ ਆਪਣੇ ਵੇਲੇ ਤਾਂ। ਹੋਰ ਕੀ ਨਾ।
ਅੱਜ ਗੱਡੀ ਨੂੰ ਪਤਾ ਨਹੀਂ ਖਰਾਬ ਹੋ ਰਹੀ, ਅੱਜ ਮੁੰਡਾ ਮੋਟਰਸਾਈਕਲ ਤੇ ਲੈ ਜਮਾ ਕਰੂਗੀ।
ਨਾ ਇਹ ਤਾਂ ਬਾਹੂ ਜੀ ਬਾਈ ਆਪਾਂ ਨੂੰ ਫੇਲ ਕਰ ਦੂਗੀ ਜਮਾ, ਤੂੰ ਦੇਖ ਲਈ ਜਮਾ ਕਰ ਦੂਗੀ।
ਤੂੰ ਦੇਖੀ, ਜੇ ਨਾ ਕਰੇ ਤਾਂ ਕਹਿਦੀ।
ਹਾਂ
ਜਿਹੜੇ ਦੋ ਖੁੱਡਾ ਇਹ ਬਕਿਆਊਗੀ, ਇਹ ਨਹੀਂ ਹਟਦੀਗੀ।
ਹੋਰ ਕੀ ਨਾ।
ਲੈ ਫੜਾਤਾ ਕਰਤੀ।
ਹਾਂ ਲਾ ਧਰਿਆ ਮੁੰਡੇ ਦੇ ਅੰਦਰ।
ਝੁੱਡੂ ਜਿਹਾ ਤਾਂ ਹੈਗਾ, ਮਗਰ ਲੱਗ ਕੇ ਤੁਰ ਪਊ ਆ ਉਹਦੇ।
ਹੋਰ ਕੀ ਨਾ।
ਲੈ ਭੈਣੇ, ਆਪਣੇ ਤਾਂ ਕਰਮਾਂ 'ਚ ਸੁੱਖ ਨੀ ਗਾ ਨੂੰਹਾਂ ਦਾ। ਮੈਨੂੰ ਤਾਂ ਐ ਸੀ ਵੀ ਨੂੰਹਾਂ ਆਉਣਗੀਆਂ।
ਕਿਹੜੇ ਸੁੱਖ ਭਾਲਦੀਆਂ ਹੀ ਲੰਘ ਗਈ ਬਸ।
ਉਹ ਮੁੰਡੇ ਨੇ ਉੱਧਰ ਵਿਆਹ ਕਰਾ ਲਿਆ, ਇਹ ਪੜ੍ਹੀ ਲਿਖੀ ਲਿਆਤੀ।
ਬਥੇਰਾ ਬਿਲਕੇ ਜਵਾਕ ਜੇ ਨੂੰ ਵੀ ਦੇਖ ਲੈ ਭਈ ਕੰਮ ਵਾਲੀ ਲੈ ਲਈ ਕੋਈ।
ਮੈਂ ਤਾਂ ਚਲੋ ਉਹਨੇ ਤਾਂ ਬਾਹਰ ਲੈਣ ਤਾਂ ਕਰਾਉਣੀ ਕਰਾਉਣਾ ਸੀ।
ਹੋਰ
ਮੈਂ ਤਾਂ ਆਖਿਆ ਸੀਗਾ ਵੀ ਚੱਲ ਤੂੰ ਤਾਂ ਅਨਪੜ੍ਹ ਲੈ ਲਾ, ਵੀ ਚੱਲ ਘੱਟ ਪੜ੍ਹੀ ਹੋਵੇ।
ਮੈਂ ਤਾਂ ਐਂ ਕਹਿੰਦੀ ਸੀ ਗੁਰਜੀਤ, ਮਹਾ ਗਹਾਰਾ ਜਿਹਾ ਆਪਾਂ ਇੱਥੇ ਨਾ ਲਾ ਦਈਏ ਐਤਕੀ।
ਇੱਥੇ ਹੀ ਲਾ ਦਾਂਗੇ।
ਆਹ ਲਾ ਦਾਂਗੇ ਇੱਧਰ ਤਾਂ ਕੰਧ ਜੀ ਨਾਲ ਹੈ।
ਹਾਂ, ਮੇਰੇ ਤਾਂ ਸੂਲ ਵੱਜੀ ਭੈਣੇ।
ਉਧਰ ਹੋ ਜਾ, ਇੱਧਰਲੇ ਪਾਸੇ ਆ ਜਾ।
ਲੈ ਭੈਣੇ,
ਐਂ ਟੱਪ ਗਈ ਨੀ ਪੁੱਤੇ ਦੀ ਸਾਰੀ ਉਮਰ, ਨਾ ਗਰਮੀ ਦਾ ਪਤਾ ਲੱਗੇ ਨਾ ਸਰਦੀ ਦਾ।
ਐਂ ਟੱਪ ਗਈ। ਕਿਤੇ ਚੁੱਲ੍ਹਾ ਚੌਂਕਾ ਕਰ ਲਾ ਤੇ ਨੀਰਾ ਚਾਰਾ ਪਾ ਲਾ, ਕਿਤੇ ਨਹੀਂ ਕਿਹਾਗਾ ਬੇ ਲੈ ਮੰਮੀ ਮੈਂ ਪਕਾਉਣੀ ਆ ਰੋਟੀ।
ਕਿਹੜੇ ਕਿਹੜੇ ਦੇਖ ਲੈ ਪੱਖਾ ਵੀ ਨਹੀਂ ਹੁੰਦਾ ਸੀ ਉਦੋਂ, ਹੁਣ ਐਸੀਆਂ ਨਾਲ ਵੀ ਨਹੀਂ ਮਾਨ।
ਹਾਂ ਲੈ
ਆਹ ਉੱਤੋਂ ਹੋਰ ਡਿਮਾਂਡਾਂ ਕਰਦੀ ਆ 5-5 ਹਜ਼ਾਰ ਦੀਆਂ।
ਹੋਰ ਆਪਣਾ ਬਸ ਆਪਣਾ ਸਾਰੀ ਉਮਰ ਐਂ ਟੱਪ ਜੂ ਦੋਨਾਂ ਜਣੀਆਂ ਦਾ।
ਜੇ ਐ ਇੰਨਾ ਐ ਪਤਾ ਹੁੰਦਾ ਵੀ ਇੰਨਾ ਖਰਚਾ ਵਾਲੀ ਆ, ਕੋਈ ਕੰਮ ਵਾਲੀ ਨਾ ਲਾ ਲੈਂਦੇ ਦੇ ਕੇ 1000 ਰੁਪਇਆ ਅਗਲੀ ਨੂੰ।
ਹਜੇ ਨਾ ਕਰਦੇ ਉਹਦਾ ਵਿਆਹ।
ਸਾਰਾ ਦਿਨ ਪਾਥੀਆਂ 'ਚ ਟੱਪ ਜਾਂਦਾ।
ਉਹ ਵੀ ਝੁੱਡੂ ਜਿਹਾ ਮਗਰ ਲੱਗ ਜਮਾ ਨਹੀਂ ਕਹਿੰਦਾ ਗਾ ਵੀ ਭਾਈ ਕੰਮ ਕਰਾ ਦੇ।
ਕਹਿਣਾ ਕੀ ਸੀ ਉਹਨੇ, ਉਹ ਤਾਂ ਉਹੀ ਲੂਣਾ ਡਰਦਾ ਉਹ ਤੋਂ।
ਹਾਂ, ਮੈਂ ਤਾਂ ਇਹਦੇ ਭਰਾ ਨੂੰ ਸਾਦੀ ਆ, ਪਰ ਇੱਕ ਪਾਸਾ ਕਰਦੀ ਆ, ਮੈਂ ਇੱਥੋਂ ਨਹੀਂ ਰਿਹਾ ਜਾਂਦਾਗਾ।
ਕੁਛ ਨਹੀਂ ਹੁੰਦਾ, ਤੂੰ ਫੋਨ ਲਾ ਦੀ ਹੱਥ ਨੇ ਕਹਿ ਦੀ।
ਹਾਂ,
ਹੁਣ ਐ ਨਹੀਂ ਪਤਾ ਵੀ ਆਉਣਗੇ ਕਿ ਨਾ ਆਥਣ ਨੂੰ।
ਮੈਂ ਤਾਂ ਲੱਗਦਾ ਨਹੀਂ, ਕਹਿੰਦਾ ਤਾਂ ਹੈਗਾ ਸੀ ਮੁੰਡਾ ਵੀ ਤੁਸੀਂ ਆਪਦੀ ਰੋਟੀ ਪਕਾ ਲਿਓ, ਵੀ ਮੈਂ ਤਾਂ ਖਾਂਦਾ ਨਹੀਂਗਾ।
ਉਹਨੂੰ ਕਿੱਥੇ ਚੰਗੀਆਂ ਲੱਗਣਗੀਆਂ ਹੁਣ ਪੈਲਸ 'ਚ ਆਉਣਗੇ।
ਲੈ ਉਹਨੂੰ ਤਾਂ ਮੈਂ ਲੈ ਕੇ ਨਹੀਂ ਜਾਂਦੀ ਗੀ, ਹੁਣ ਤਾਂ ਬਾਹਰ ਚ ਹੀ ਲਾਹੂਗੀ ਲੀੜੇ ਤਾਂ ਉਹਨੇ ਸੜੇ ਜੇ ਪਾ ਰੱਖੇ ਸੀਗੇ।
ਲੈ ਚੱਲੀਏ ਆ ਜਾ।
ਆ ਚੱਲੀਏ,
ਚੱਲ ਚੱਲ ਆ ਫੇਰ ਥੱਲ ਜਾਂਗੇ ਕੱਲ ਨੂੰ।
ਤੜਕੇ ਗਹਾਰ ਲਾਵਾਂਗੇ, ਇੱਕ ਜਣੀ ਨੂੰ ਪੁੱਛਿਆ ਹੀ ਹੋਰ।
ਪੁੱਛ ਲਾਂ ਕੋਈ ਨਹੀਂ, ਸੁਨੇਹਾ ਨਿਮੇੜਦੀ ਮਾੜੇ ਜਿਹੇ ਘਰੇ। ਆ ਖੜਕਾ ਜਿਹਾ ਕਿਵੇਂ ਹੁੰਦਾ, ਮੈਨੂੰ ਲੱਗਦਾ ਆ ਗਏ, ਉਹ ਆ ਗਏ। ਲੈ
ਉਹਨਾਂ ਨੇ ਕੀ ਕਰਨਾ? ਲੈ, ਉਹ ਆ ਗਈ ਮਹਾਰਾਣੀ। ਹੈ ਵੇ ਮੁੰਡਿਆ,
ਹਾਂ ਮਾਂ।
ਪੁੱਤ ਨਾਲੇ ਕਹਿੰਦਾ ਤੀ ਛੱਡ ਕੇ ਮੁੜੂੰਗਾ।
ਲੈ ਕਹਿੰਦਾ ਸੀ ਮੈਂ ਛੱਡ ਕੇ ਮੁੜੂੰਗਾ ਪੁੱਤ।
ਬਹਿ ਜਾ ਪੁੱਤ, ਪਾਣੀ ਲਿਆਵਾਂ?
ਉਹ ਮਾਂ, ਮੈਂ ਤਾਂ ਸਟੇਸ਼ਨ ਤੇ ਬਹਿ ਗਿਆ ਬਲਾਡੇ। ਮੈਨੂੰ ਆਇਆ ਸੀਗਾ ਮੈਂ ਤੇਲ ਮਚਾਉਂਦਾ ਕਿੱਧਰ ਜਾਊਂਗਾ, ਮੈਂ ਚੱਲ ਉਰੀ ਬਹਿ ਜਾਂਦੇ ਆ, ਗੱਡੀਆਂ ਆਉਂਦੀਆਂ ਜਾਂਦੀਆਂ ਦੇਖੀ ਜਾ, ਮੈਂ ਤਾਂ ਜੀਜਾ ਲੱਗਿਆ ਰਿਹਾ ਚੱਲ।
ਕਿ ਬੇ ਹਾਂ, ਤੇ ਤੈਨੂੰ ਲੈ ਕੇ ਨਹੀਂ ਗਈ ਪੁੱਤ ਅੰਦਰ?
ਉਹ ਮਾਂ ਫਿਰ ਉਹ ਕਹਿੰਦੀ ਮੇਰੇ ਕਹਿੰਦਾ ਸਹੇਲੀਆਂ ਕਹਿੰਦੀਆਂ ਆਏ ਹੋਣਗੀਆਂ ਵਾਹ ਹੋਣਗੀਆਂ, ਕਹਿੰਦੀ ਮੇਰੀ ਬੇਇੱਜ਼ਤੀ ਹੋਊਗੀ ਫਿਰ।
ਉਹ ਤਾਂ ਉਰੀ ਕਹੀ ਜਾਂਦੀ ਸੀ, ਉਰੀ ਨੱਚੀ ਜਾਂਦੀ ਸੀ।
ਹਾਂ, ਫਿਰ ਮੈਂ ਸੋਚਿਆ ਚੱਲ ਮੈਂ ਉੱਥੇ ਬਹਿ ਜਾਂਦਾ ਵਾਂ ਜਾ ਕੇ।
ਹਾਂ, ਪਾਣੀ ਲਿਆਵਾਂ ਪੁੱਤ?
ਚੱਲ ਵਧੀਆ ਹੋ ਗਿਆ।
ਹਾਂ, ਪਾਣੀ ਲਿਆ ਦੇ ਮਾਸੀ ਮੈਨੂੰ।
ਲਿਆਉਣੀ ਆ ਬੇਟੇ।
ਹੋਰ ਮਾਂ ਤੇਲ ਮਚਾਉਂਦਾ ਮੈਂ ਕਿੱਧਰ ਜਾਂਦਾ ਫਿਰ ਮੈਂ ਗਰਮੀ 'ਚ।
ਚੱਲ ਇੱਕ ਗੱਲ ਦੀ ਤਾਂ ਤੂੰ ਵਧੀਆ ਸਰਫਾ ਕਰਿਆ, ਹੋਰ ਤਾਂ ਨਹੀਂ ਸਰਫਾ ਕਰਿਆਗਾ।
ਹੋਰ ਮਾਂ ਫਿਰ ਕੀ ਕਰਦਾ ਮੈਂ, ਤੇ ਜਾਂਦਾ ਫਿਰ ਉਹ ਕਹਿੰਦੀ ਮੇਰੀ ਬੇਇੱਜ਼ਤੀ ਹੁੰਦੀ ਆ।
ਫਿਰ ਬੇਇੱਜ਼ਤੀ ਤਾਂ ਭਈ ਆਪੇ ਹੁੰਦੀ ਸੀ, ਉਹਦਾ ਕਾਨ ਦੇ ਬਲਾਈ ਸੋਹਣਾ ਸੂਟ ਪਾਇਆ ਸੀਗਾ, ਬਲਾਈ ਸੋਹਣੀ ਲੱਗਦੀ ਸੀ ਜਾਂਦੀ। ਤੇਰੇ ਤਾਂ ਫਿਰ ਬੇਇੱਜ਼ਤੀ ਹੁੰਦੀ ਸੀ, ਤੂੰ ਕਿਹੜਾ ਸੂਟ ਕੱਪੜੇ ਪਾ ਕੇ ਲੱਗੇਗਾ?
ਉਹ ਮਾਂ ਫਿਰ ਮੇਰੇ ਤਾਂ ਤੈਨੂੰ ਪਤਾ ਪਾਟੇ ਪਏ ਨੇ ਕੱਪੜੇ ਸਾਰੇ, ਮੈਂ ਤਾਂ ਆਹੀ ਲੈ ਗਿਆ ਫਿਰ ਪਾ ਕੇ, ਜਿਹੇ ਜਿਹੇ ਹੈਗੇ ਸੀ ਮੇਰੇ ਕੋਲੇ, ਤੈਨੂੰ ਪਤਾ ਹੈਗਾ ਫਿਰ ਮੇਰਾ।
ਜਦੋਂ ਉਹ ਕਹਿੰਦੀ ਮੈਂ 5-5 ਹਜ਼ਾਰ ਦਾ ਸੂਟ ਪਾਉਣੀ ਆ, ਫਿਰ ਤੈਨੂੰ ਲਿਆ ਦਿਆ ਕਰੇ ਸੂਟ ਦੋ ਚਾਰ ਨਾਲ, ਤੇ ਕੱਲੀ ਨਹੀਂ ਪਾਉਣ ਜਾਣਦੀ ਆ ਉਹ।
ਉਹਦਾ ਮੈਂ ਕੱਲੂ ਹੀ ਪਾਉਂਦੀ ਆ ਫਿਰ। ਹੁਣ ਮੈਂ ਤਾਂ ਵਿਚਾਲੇ ਫਸ ਰਿਹਾ, ਦੱਸ ਮੈਂ ਕੀ ਕਹਾਂ ਫਿਰ। ਨਾ ਤਾਂ ਮੈਂ ਸੋਡੀ ਟਾਲ ਸਕਦਾ, ਨਾ ਮੈਂ ਆਪਦੀ ਉਹ ਕਰ
ਚੱਲ ਭਾਈ,
ਲੈ ਪੁੱਤ ਪਾਣੀ।
ਸਕਦਾ।
ਚੱਲ ਮਰਜ਼ੀ ਆ ਭਾਈ, ਅਸੀਂ ਤਾਂ ਕੰਮ ਹੀ ਕਰਨਾਗਾ, ਕਰੀ ਜਾਂਦੀਆਂ ਆਈਆਂ। ਸਾਡੇ ਕਿਹੜਾ ਸੁੱਖਾ ਕਰਮਾਂ ਚ ਦੋਨੇ ਜਣੀਆਂ ਦੇ। ਉਹ ਮੁੰਡਾ ਗਾ, ਉਹ ਬਾਹਰਲੇ ਦੇਸ਼ ਚ ਉੱਥੇ ਬੈਠਾ ਗਾ ਵਿਆਹ ਕਰਾ ਕੇ। ਚੱਲ ਇਹ ਪੜ੍ਹੀ ਲਿਖੀ ਘਰੇ ਆ।
ਮੈਂ ਤਾਂ ਆਪ ਦੇਖਦਾ ਉਹਨੂੰ ਕਹਿਣਾ ਗਾ ਵੀ ਮੈਨੂੰ ਵੀ ਬੁਲਾ ਲਾ ਉਰੀ ਯਾਰ, ਇਹਦੇ ਨਾਲ ਕਿਹੜਾ ਛੁੱਟੂਗਾ।
ਚੱਲ ਭਾਈ ਦੇਖ ਲਾ
ਹੂੰ।
ਤੂੰ ਪੁੱਤ ਆਪਦੇ ਸਾਲੇ ਨਾਲ ਗੱਲ ਕਰ ਲੈ, ਇੰਨਾ ਨਹੀਂ ਲੋਟ ਆਉਂਦਾ, ਆਪਣੇ ਕਬੀਲਦਾਰਾਂ ਦੇ ਨਹੀਂ ਇੰਨਾ ਚੱਲਦਾ।
ਹਣਾ ਭੈਣੇ।
ਗੁਰਪ੍ਰੀਤ ਨੂੰ ਲਾਉਣਾ ਫੋਨ ਮੈਂ ਅੱਜ,
ਗੱਲ ਕਰਕੇ ਦੇਖ ਪੁੱਤ ਬਣ ਕੇ, ਹੋਰ ਹੁਣ ਇੰਨਾ ਖਰਚਾ ਕਿੱਥੇ ਲੋਟ ਆਉਂਦਾ ਬੇਟੇ?
ਉਹ ਤਾਂ ਅੰਦਰ ਵਗ ਗਈ, ਮੈਂ ਹੁਣੇ ਹੁਣੇ ਲਾ ਲੈਣਾ ਫੋਨ, ਕੋਈ ਗੱਲ ਨਹੀਂ।
ਚੱਲ ਲਾ ਲਾ ਪੁੱਤ, ਉਹਨੂੰ ਸੱਦ ਲਾ ਭਰਾਵਾ, ਕਹਦੇ ਭਈ ਸਾਡੇ ਤੇ ਇੱਕ ਪਾਸਾ ਕਰਕੇ ਜਾ।
ਇਕੱਠਾ 5-5 ਹਜ਼ਾਰ ਲਾ ਕੇ ਕਿੱਥੇ ਲੋਟ ਆਊ ਆਪਣਾ?
ਅਬੇ 6 ਮਹੀਨਿਆਂ ਦਾ ਭੈਣੇ ਸੌਦਾ ਖਾਂਦੇ।
ਦੇਖਦੀ ਤਾਂ ਨਹੀਂ ਹੈਗੀ,
ਕੋਈ ਨਾ ਦੇਖੂਗੀ, ਹੁਣ ਨਹੀਂ ਦੇ, ਉਹ ਤਾਂ ਬਗਾ ਹੀ ਐਸੀ ਥੱਲੇ।
ਉਹ ਤਾਂ ਪਈ ਆ, ਉਹ ਤਾਂ ਥੱਕ ਗਈ, ਇਹ ਤਾਂ ਇੰਨਾ ਚਿਰ ਹੀ ਆ, ਉਹ ਤਾਂ ਮਿੰਟ 'ਚ ਥੱਕ ਜਾਂਦੀ ਆ।
ਚੁੱਪ ਕਰੀ ਮਾਂ।
ਆਹ ਫੜਾ ਲੈ, ਮੈਂ ਧਰ ਕੇ ਆਵਾਂ।
ਚੱਲ ਕੋਈ ਨਾ, ਧਰ ਦਾਂਗੇ, ਲਿਆ ਗੱਲ ਕਰ ਲਾ।
ਹੈਲੋ, ਕੀ ਹਾਲ ਆ ਬਈ ਗੁਰਪ੍ਰੀਤ? ਸੁੱਖ ਬੋਲਦਾ ਬਾਈ ਮੈਂ ਤਾਂ। ਬਾਈ ਯਾਰ ਜੇ ਤੂੰ ਆ ਜਾਂਦਾ ਯਾਰ, ਮੈਂ ਤਾਂ ਬੜਾ ਔਖਾ ਹੋ ਰਿਹਾ ਯਾਰ। ਬਾਈ ਤੇਰੀ ਭੈਣ ਦਾ ਤੈਨੂੰ ਪਤਾ ਹੀ ਆ ਯਾਰ ਕਿੰਨੀ ਫੁਕਰੀ ਆ ਹਨਾ ਉਹ। ਹਾਂ ਬਾਈ ਉਹੀ ਕੰਮ ਉਰੀ ਆ ਇਹਦਾ, ਉਰੀ ਪਾੜ ਬਾਈ ਉਨੀ ਮਾਰਦੀ ਆ ਤਾਂ। 5000 ਤੋਂ ਘੱਟ ਤਾਂ ਵੀ ਸੂਟ ਨਹੀਂ ਪਾਉਂਦੀ ਹੈਗੀ ਉਹ, ਤੈਨੂੰ ਪਤਾ ਹੀ ਆ ਬਈ ਕਬੀਲਦਾਰੀ ਦਾ ਯਾਰ ਹਨਾ। ਵੀ ਇਹ ਫੁਕਰੀਆਂ ਹਰ ਵਾਰ ਨਹੀਂ ਚੱਲਦੀਆਂ ਹੁੰਦੀਆਂ, ਉਦੋਂ ਚੱਲ ਚੱਲਦੀਆਂ ਫੁਕਰੀਆਂ, ਮੰਨਦੇ ਆ ਗੱਲ ਆਪਾਂ। ਹੁਣ ਥੋੜ੍ਹੀ ਯਾਰ ਸਾਡੇ ਤਾਂ ਯਾਰ ਸਾਰਾ ਨੱਕ 'ਚ ਦਮ ਲਿਆ ਰੱਖਿਆ ਉਹਨੇ। ਨਾ ਕੋਈ ਕੰਮ ਕਾਰ ਕਰਦੀ ਹੈ, ਕੰਮ ਕਾਰ ਸਾਰੇ ਆਪਣੀ ਮਾਂ ਹੋਰੀਆਂ ਕਰਦੀ, ਮੇਰੀ ਮਾਸੀ ਕਰਦੀ ਹੈ ਯਾਰ। ਹੁਣ ਮੇਰਾ ਵਿਆਹ ਤਾਂ ਹੀ ਕੀਤਾ ਸੀ ਇਹਨਾਂ ਨੇ ਵੀ ਚੱਲ ਸੁੱਖ ਮਿਲ ਜੂਗਾ। ਉਹੀ ਤਾਂ ਗੱਲ ਆ ਬਈ ਯਾਰ। ਆਏਗਾ ਬਈ ਤੂੰ? ਚੱਲ ਆਈਂ ਵੀਰੇ ਕੱਲ੍ਹ ਨੂੰ ਆਈਂ ਚੰਗਾ ਯਾਰ। ਧੰਨਵਾਦ ਬਾਈ ਯਾਰ। ਲੈ ਮਾਂ, ਗੁਰਪ੍ਰੀਤ ਕਹਿੰਦਾ ਮੈਂ ਆਊਂ ਕੱਲ੍ਹ ਨੂੰ।
ਉਹਦਾ ਪੁੱਤ ਸਮਝਦਾਰ ਆ, ਜੇ ਤੂੰ ਉਹਦੀ ਮਾਂ ਨੂੰ ਕਰਦਾ ਉਹਦਾ ਵਾਲੀ ਚੱਕਵੀਂ ਸੀਗੀ।
ਨਾ ਨਾ, ਗੁਰਪ੍ਰੀਤ ਕਹਿੰਦਾ ਮੈਂ ਆਉਣਾ ਕੱਲ੍ਹ ਨੂੰ, ਠੀਕ ਆ।
ਚੱਲ ਵਧੀਆ।
ਹੋਰ ਪੁੱਤ, ਇੱਥੇ ਤਾਂ ਗੰਜਾ ਟੋਟਣ ਹੋਇਆ ਪਿਆ, ਸਾਰਾ ਦਿਨ ਗੋਹੇ 'ਚ ਲੰਘ ਜਾਂਦਾ, ਪਾਥੀਆਂ 'ਚ ਟੱਪ ਜਾਂਦਾ, ਪਸ਼ੂਆਂ 'ਚ ਲੰਘ ਜਾਂਦਾ। ਜਦੋਂ ਇੱਧਰ ਆਉਂਦੇ ਆ ਇਹਦੇ ਕਨੀ ਦੇਖਦੇ ਤਾਂ ਕਦੇ ਕਮਰੇ 'ਚ ਵੜ ਜੂਗੀ, ਕਦੇ ਪੱਖਾ ਲਾ ਲਿਆ, ਕਦੇ ਐਸੀ ਛੱਡ ਲਿਆ।
ਚੱਲ ਮੈਂ ਕੋਈ ਗੱਲ ਨਹੀਂ, ਮੈਂ ਜਾਣਾ ਅੰਦਰ ਉਹਦੇ ਕੋਲ ਇੰਨੇ।
ਕੋਈ ਨਾ ਪੁੱਤ।
ਚੱਲ ਚੱਲ ਦੇਖ ਲਾਂਗੇ।
ਥੱਕ ਗਈ ਹੈ, ਪੈ ਗਈ ਆ ਕੇ?
ਹੋਰ ਥੱਕਣਾ ਤਾਂ ਸੀਗਾ ਹੀ।
ਅੱਛਾ, ਅੰਦਰ ਕੀ ਸੀਗਾ? ਨਹੀਂ
ਅੰਦਰ ਸੀਗਾ ਤੁਹਾਡਾ ਸਿਰ, ਖਾਣ ਪੀਣ ਦੀਆਂ ਸਟਾਲਾਂ ਲੱਗੀਆਂ ਸੀਗੀਆਂ ਤੇ ਬੁੜੀਆਂ ਬੰਦੇ ਸੀ, ਹੋਰ ਕੌਣ ਸੀਗਾ ਉੱਥੇ?
ਲਕੁਛ ਤਾਂ। ਅੱਛਾ। ਅੱਛਾ, ਖਾ ਪੀ ਲਿਆ ਸੀ ਯਾਰ ਕੁਛ?
ਆਹੋ, ਤੁਸੀਂ ਕੀ ਖਾਧਾ? ਘਰੇ ਆ ਗਏ ਸੀਗੇ ਕਿ?
ਆ ਘਰੇ ਆਏ ਸਟੇਸ਼ਨ ਤੇ, ਮੈਂ ਤਾਂ ਉੱਥੇ ਕਰੀਮ ਰੋੜਿਆ ਲੈ ਲਿਆ ਇੱਕ ਤਾਂ ਤੇ ਕੁਲਚਾ ਆਇਆ ਖਾ ਲਿਆ, ਉੱਥੇ ਹੀ ਬੈਠਾ ਰਿਹਾ ਸਟੇਸ਼ਨ ਤੇ। ਮਾਂ ਤੇਲ ਮੱਚੂਗਾ।
ਅੱਛਾ, ਚੱਜ ਦੇ ਕੱਪੜੇ ਪਾਏ ਜਾਂਦੇ, ਮੇਰੇ ਨਾਲ ਵਗ ਜਾਂਦੇ, ਉੱਥੇ ਪਤਾ ਕਿੰਨੀ ਪਰਸਨੈਲਿਟੀ ਵਾਲੇ ਲੋਕ ਸੀ ਸਾਰੇ।
ਹੁਣ ਮੈਂ ਚੱਜ ਦੇ ਕੱਪੜੇ ਲਿਆਉਂਦਾ ਕਿੱਥੋਂ, ਹੈ ਹੀ ਨਹੀਂ ਸੀ ਮੇਰੇ ਕੋਲੇ। ਫੇਰ ਕੀ ਹੁੰਦਾ ਜੇ ਤੂੰ ਲੈ ਜਾਂਦੀ, ਕਿੱਡੀ ਵੱਡੀ ਗੱਲ ਸੀ।
ਗਿੱਟ ਗਿੱਟ ਖੁੱਲ੍ਹਾ ਤਾਂ ਤੁਹਾਡੇ ਕੁੜਤਾ ਪਾਇਆ, ਜਿਵੇਂ ਝੋਲੇ 'ਚ ਬੰਬ ਪਾਇਆ ਹੁੰਦਾ, ਸੋਹਣੇ ਲੱਗਦੇ ਹੋ, ਤੇ ਉੱਤੋਂ ਬੂਟ ਤੁਸੀਂ ਪਾ ਲਏ ਤਿੰਨ ਤਿੰਨ ਉਂਗਲਾਂ ਉੱਚੇ।
ਉਹ ਮੈਂ ਤਾਂ ਜਿਹੇ ਜਿਹੇ ਮਰਜ਼ੀ ਪਾਲੇ ਹੈਗਾ, ਤੇਰਾ ਘਰ ਵਾਲੀ ਸੀਗਾ, ਬੰਦਾ ਤਾਂ ਉਹੀ ਸੀਗਾ।
ਬੰਦੇ ਦੀ ਪਰਸਨੈਲਿਟੀ ਨਾਮ ਦੀ ਵੀ ਕੋਈ ਚੀਜ਼ ਹੁੰਦੀ ਹੈ।
ਫੈਸਿਲਿਟੀ ਨਾਲ ਦੀ ਕੋਈ ਚੀਜ਼ ਹੁੰਦੀ ਆ। ਚੱਲ ਠੀਕ ਆ, ਚੰਗਾ।
ਤੁਸੀਂ ਤਾਂ ਉਹੀ ਰਹਿ ਗਏ ਪਿੰਡਾਂ ਵਾਲੇ ਅਨਪੜ੍ਹ।
ਆਹੋ।
ਦੀ ਅਕਲ ਹੈ ਨਾ ਖਾਣ ਦੀ ਅਕਲ ਹੈ।
ਹੋਰ ਮਾਸੀ ਠੀਕ ਹੋ?
ਲੈ ਮੈਂ ਆਖਿਆ ਕਿਤੇ ਸੁੱਖ ਆ ਗਿਆ ਮੈਂ ਕਿਹਾ।
ਅੱਛਾ, ਬਾਹਰ ਗਿਆ ਹੋਇਆ?
ਹਾਂ, ਹੋਰ ਠੀਕ ਹੈ ਪੁੱਤ?
ਵਧੀਆ। ਅਰਸ਼ ਭੈਣ ਨਹੀਂ ਦਿੰਦੇ?
ਅੰਦਰ ਹੀ ਹੋਊ ਪੁੱਤ, ਐਸੀ ਵਾਲੇ ਚ ਦੇਖ ਲੈ।
ਅੰਦਰ ਠੀਕ ਆ।
ਹਾਂ। ਲੈ ਇਹ ਉਹਨੂੰ ਕੀ ਸਮਝਾਊਗਾ, ਇਹ ਤਾਂ ਆਪ ਆਇਆ ਆਇਆ ਬਾਹਾਂ ਟੰਗੀ ਫਿਰਦਾ ਫੁਕਰਾ।